ਜ਼ਿੰਦਗੀ ਵਿੱਚ ਸਾਨੂੰ ਹਰ ਮੋੜ 'ਤੇ ਲੋਕ ਮਿਲਦੇ ਅਤੇ ਵਿਛੜਦੇ ਰਹਿੰਦੇ ਹਨ। ਕਈ ਵਾਰ ਕੁਝ ਲੋਕ ਸਾਡੇ ਵਿਸ਼ਵਾਸਯੋਗ ਦੋਸਤ ਬਣ ਜਾਂਦੇ ਹਨ, ਪਰ ਕੁਝ ਲੋਕ ਧੋਖੇਬਾਜ਼ ਹੁੰਦੇ ਹਨ ਅਤੇ ਸਾਡੇ ਝੂਠੇ ਦੋਸਤ ਬਣ ਜਾਂਦੇ ਹਨ। ਅਜਿਹੇ ਦੋਸਤਾਂ ਦੀ ਪਹਿਚਾਣ ਕਰਨੀ ਬਹੁਤ ਜ਼ਰੂਰੀ ਹੈ। ਜੇਕਰ ਸਾਡੀ ਜ਼ਿੰਦਗੀ ਵਿੱਚ ਕੋਈ ਸੱਚਾ ਦੋਸਤ ਹੋਵੇ ਤਾਂ ਝੂਠੇ ਦੋਸਤ ਨਾਲ ਆਸਾਨੀ ਨਾਲ ਨਜਿੱਠਿਆ ਜਾ ਸਕਦਾ ਹੈ। ਝੂਠੇ ਦੋਸਤ ਦੁਆਰਾ ਕੀਤੇ ਨੁਕਸਾਨ ਤੋਂ ਕਿਸ ਤਰ੍ਹਾਂ ਸੱਚੇ ਦੋਸਤ ਨੇ ਆਪਣੇ ਦੋਸਤ ਦੀ ਰੱਖਿਆ ਕੀਤੀ, ਇੱਕ ਕਹਾਣੀ ਦੁਆਰਾ ਸਮਝਦੇ ਹਾਂ। ਕਾਂ, ਹਿਰਨ ਅਤੇ ਗਿੱਦੜ ਦੀ ਕਹਾਣੀ। ਇੱਕ ਹਿਰਨ ਅਤੇ ਇੱਕ ਕਾਂ ਬਹੁਤ ਪੱਕੇ ਦੋਸਤ ਸਨ। ਇੱਕ ਦਿਨ ਕਾਂ ਨੇ ਹਿਰਨ ਨੂੰ ਇੱਕ ਗਿੱਦੜ ਦੇ ਨਾਲ ਦੇਖਿਆ। ਗਿੱਦੜ ਇੱਕ ਚਲਾਕ ਜਾਨਵਰ ਹੁੰਦਾ ਹੈ, ਇਸ ਲਈ ਕਾਂ ਨੇ ਹਿਰਨ ਨੂੰ ਅਗਾਹ ਕੀਤਾ ਕਿ ਉਹ ਗਿੱਦੜ 'ਤੇ ਕਦੇ ਵੀ ਭਰੋਸਾ ਨਾ ਕਰੇ ਅਤੇ ਉਹਦੇ ਨਾਲ ਕਿਧਰੇ ਵੀ ਨਾ ਜਾਵੇ। ਇਹ ਇੱਕ ਚਲਾਕ ਅਤੇ ਧੋਖੇਬਾਜ਼ ਜਾਨਵਰ ਹੁੰਦਾ ਹੈ। ਹਿਰਨ ਨੇ ਕਾਂ ਦੀ ਚੇਤਾਵਨੀ ਨੂੰ ਅਣਸੁਣਾ ਕਰ ਦਿੱਤਾ ਅਤੇ ਗਿੱਦੜ ਦੇ ਨਾਲ ਖੇਤਾਂ ਵਿੱਚ ਚਲਾ ਗਿਆ, ਜਿੱਥੇ ਕਿਸਾਨ ਨੇ ਜੰਗਲੀ ਜਾਨਵਰਾਂ ਨੂੰ ਰੋਕਣ ਦੇ ਲਈ ਜਾਲ ਵਿਛਾ ਰੱਖਿਆ ਸੀ। ਗਿੱਦੜ ਨੇ ਉਸ ਨੂੰ ਜਾਲ ਵਿੱਚ ਫਸਾ ਦਿੱਤਾ। ਤਦ ਗਿੱਦੜ ਨੇ ਹਿਰਨ ਨੂੰ ਕਿਹਾ ਕਿ ਮੈਂ ਕਿਸਾਨ ਨੂੰ ਬੁਲਾਉਣ ਜਾ ਰਿਹਾ ਹਾਂ। ਉਹ ਤੈਨੂੰ ਮਾਰ ਦੇਵੇਗਾ ਤੇ ਤੇਰੇ ਮਾਸ ਦਾ ਕੁਝ ਹਿੱਸਾ ਮੈਨੂੰ ਵੀ ਮਿਲੇਗਾ। ਹਿਰਨ ਰੋਣ ਲੱਗ ਗਿਆ। ਕਾਂ ਨੇ ਹਿਰਨ ਦੇ ਰੋਣ ਦੀ ਆਵਾਜ਼ ਸੁਣੀ ਅਤੇ ਉਸ ਦੀ ਮਦਦ ਕਰਨ ਲਈ ਆ ਗਿਆ। ਉਸ ਨੇ ਹਿਰਨ ਨੂੰ ਮਰ ਜਾਣ ਦਾ ਨਾਟਕ ਕਰਨ ਦੇ ਲਈ ਕਿਹਾ। ਕਿਸਾਨ ਖੇਤਾਂ ਵਿੱਚ ਆ ਗਿਆ। ਉਸਨੇ ਦੇਖਿਆ ਕਿ ਹਿਰਨ ਜਾਲ ਵਿੱਚ ਫਸ ਕੇ ਮਰ ਚੁੱਕਾ ਹੈ। ਕਾਂ ਦਰੱਖਤ 'ਤੇ ਬੈਠਾ ਸਭ ਕੁਝ ਦੇਖ ਰਿਹਾ ਸੀ। ਕਿਸਾਨ ਨੇ ਹਿਰਨ ਨੂੰ ਮਰਿਆ ਸਮਝ ਕੇ ਉਸ ਉੱਤੋਂ ਜਾਲ ਹਟਾ ਦਿੱਤਾ ਤਾਂ ਹਿਰਨ ਤੁਰੰਤ ਉੱਠ ਕੇ ਦੌੜ ਗਿਆ। ਗੁੱਸੇ ਵਿੱਚ ਆਏ ਕਿਸਾਨ ਨੇ ਗਿੱਦੜ ਨੂੰ ਬਹੁਤ ਡੰਡੇ ਮਾਰੇ ਅਤੇ ਭਜਾ ਦਿੱਤਾ। ਸਿੱਖਿਆ। ਦੋਸਤੋ, ਝੂਠੇ ਦੋਸਤ ਦੁਸ਼ਮਣ ਤੋਂ ਵੀ ਬੁਰੇ ਹੁੰਦੇ ਹਨ, ਪਰ ਜੇਕਰ ਅਸੀਂ ਸਮੇਂ ਸਿਰ ਝੂਠੇ ਦੋਸਤ ਦੀ ਪਹਿਚਾਣ ਕਰਕੇ ਉਸ ਤੋਂ ਦੂਰ ਹੋ ਜਾਂਦੇ ਹਾਂ ਤਾਂ ਅਸੀਂ ਉਸ ਦੁਆਰਾ ਕੀਤੇ ਜਾਣ ਵਾਲੇ ਨੁਕਸਾਨ ਤੋਂ ਬਚ ਸਕਦੇ ਹਾਂ। ਜ਼ਿੰਦਗੀ ਵਿੱਚ ਸੱਚੇ ਦੋਸਤ ਉਹੀ ਹਨ ਜੋ ਹਰ ਮੁਸੀਬਤ ਵਿੱਚ ਸਾਡਾ ਸਾਥ ਨਿਭਾਉਂਦੇ ਹਨ ਅਤੇ ਬੁਰੀਆਂ ਆਦਤਾਂ ਅਤੇ ਬੁਰੇ ਲੋਕਾਂ ਤੋਂ ਸਾਡਾ ਬਚਾਅ ਕਰਦੇ ਹਨ। ਦੋਸਤੋ, ਜੇਕਰ ਇਹ ਕਹਾਣੀ ਤੁਹਾਨੂੰ ਪ੍ਰੇਰਣਾਦਾਇਕ ਲੱਗੀ ਤਾਂ ਇਸ ਕਹਾਣੀ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।